ਬਸ ਮੈਂ ਬਹੁਤ ਵੱਡਾ ਸਪੋਰਟਸ ਲਵਰ ਆ ਤੁਸੀਂ ਕਿਸੇ ਨਾ ਕਿਸੇ ਭਾਸ਼ਣ ਚ ਜਾਂ ਕਿਸੇ ਨਾ ਕਿਸੇ ਸਪੀਚ ਦੇ ਵਿੱਚ ਜਾਂ ਕਿਤੇ ਮੇਰੀ ਇੰਟਰਵਿਊ ਚ ਕੁਝ ਨਾ ਕੁਝ ਸਪੋਰਟਸ ਬਾਰੇ ਸੁਣਾ ਹੀ ਹੋਣਾ ਸੋ ਸਭ ਤੋਂ ਪਹਿਲਾਂ ਤਾਂ ਬਗੀੜੀ ਸਾਹਿਬ ਤੁਹਾਡਾ ਧੰਨਵਾਦ ਹਾਲਾਂਕਿ ਅਸੀਂ ਉਦੋਂ ਹੈ ਨਹੀਂ ਸੀ ਪਰ ਤੁਸੀਂ ਵਰਲਡ ਕੱਪ ਸਾਡੇ ਤੋਂ ਪਹਿਲਾਂ ਲਿਆਏ ਸੀਗੇ ਤੇ ਮੈਨੂੰ ਮੇਰੇ ਪਿਤਾ ਜੀ ਨੇ ਬੜੇ ਹੌਕੀ ਦੇ ਫੈਨ ਸੀ ਰੇਡੀਓ ਤੇ ਕਮੈਂਟਰੀ ਆਉਂਦੀ ਹੁੰਦੀ ਸੀ ਤੇ ਉਹਨਾਂ ਨੇ ਮੈਨੂੰ ਇਹ ਚਿੰਗ ਲਾਈ ਸੀ ਹੌਕੀ ਦੀ ਤੇ ਥੋੜੇ ਜਿਹਾ ਵੱਡੇ ਹੋ ਕੇ ਮੈਨੂੰ ਪਲੇਅਰਾਂ ਦੇ ਨਾਮ ਪਤਾ ਲੱਗਣ ਲੱਗੇ ਫਿਰ ਉਹਨਾਂ ਨੇ ਮੈਨੂੰ ਹਿਸਟਰੀ ਵੀ ਦੱਸੀ ਬਾਅਦ ਸੋ ਅੱਜ ਵੀ ਮਾਨ ਮਹਿਸੂਸਾ ਕਿ ਉਸ ਵੇਲੇ 10-11 ਪਲੇਅਰ ਸੀਗੇ ਅੱਜ ਵੀ 10-11 ਪਲੇਅਰ ਸਾਡੀ ਕ੍ਰੰਟੀਮ ਦੇ ਵਿੱਚ ਪੰਜਾਬ ਦੇ ਨੇ